ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੋ, ਉਮੀਦ ਕਰਦਾ ਕਿ ਗੁਰੂ ਰਾਮਦਾਸ ਜੀ ਦੀ ਕਿਰਪਾ ਸਦਕਾ ਸਾਰੇ ਠੀਕ ਠਾਕ ਹੋਵੋਗੇ। ਇੱਕ ਬੱਚਾ ਆਇਆ ਵੀਰੇ ਆਪਣੇ ਕੋਲੇ। ਇੱਕ ਤਾਂ ਬੱਚੇ ਨੇ ਦਸ ਗੁਰੂਆਂ ਦੇ ਨਾਮ ਸੁਣਾਉਣੇ ਆ, ਚਾਰ ਸਾਹਿਬਜ਼ਾਦਿਆਂ ਦੇ ਨਾਮ ਬੋਲਣੇ ਆ, ਫਿਰ ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਬੋਲਣੇ ਆ। ਉਹ ਤੋਂ ਬਾਅਦ ਕਵਿਸਰੀ ਸੁਣਾਉਣੀ ਆ ਮਾਤਾ ਗੁਜਰ ਕੌਰ ਜੀ ਦੀ। ਫਿਰ ਦੁਬਾਰੇ ਪੁੱਛਾਂਗੇ ਬੱਚੇ ਨੂੰ ਆਪਣੇ ਨਾਲ ਕੀ ਸੁਣਾਉਣ ਆਇਆ। ਪਹਿਲਾਂ ਬੱਚੇ ਦਾ ਨਾਮ ਪੁੱਛਦੇ ਆ, ਫਿਰ ਉਹਦੀ ਕਲਾਸ ਪੁੱਛਦੇ ਆ, ਫਿਰ ਦਸ ਗੁਰੂਆਂ ਦੇ ਨਾਮ ਬੋਲ ਕੇ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਤੇ ਫਿਰ ਕਵਿਸਰੀ। ਮੈਂ ਤੁਹਾਨੂੰ ਬੱਚੇ ਨਾਲ ਮਿਲਾਉਣ ਲੱਗਿਆ ਜੀ। ਇਹ ਬੱਚਾ ਆਇਆ ਵੀਰੋ ਆਪਣੇ ਕੋਲੇ। ਪੁੱਤ, ਕੀ ਨਾਂ ਤੇਰਾ?
ਅਭਿਜੋਤ ਸਿੰਘ।
ਅਭਿਜੋਤ ਸਿੰਘ। ਉੱਚੀ ਬੋਲਿਓ ਥੋੜਾ ਜਿਹਾ। ਕਿਹੜੀ ਕਲਾਸ ਚ ਪੜ੍ਹਦੇ ਹੋ?
ਚੌਥੀ ਕਲਾਸ।
ਚੌਥੀ ਕਲਾਸ ਚ। ਕਿਹੜੇ ਸਕੂਲ ਚ?
ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਨੱਤ।
ਪਹਿਲਾਂ ਦਸ ਗੁਰੂ ਸਾਹਿਬਾਨਾਂ ਦੇ ਨਾਮ ਬੋਲ ਦਿਓ ਪੁੱਤ।
ਠੀਕ ਹੈ।
ਬੋਲੋ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਉੱਚੀ ਬੋਲੋ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ।
ਹਰਗੋਬਿੰਦ ਸਾਹਿਬ ਜੀ।
ਹਰਗੋਬਿੰਦ ਸਾਹਿਬ ਜੀ, ਸ਼੍ਰੀ ਸ਼੍ਰੀ ਗੁਰੂ ਹਰਿ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਵੀਰੋ, ਇਹ ਤਾਂ ਹੋ ਗਏ ਦਸ ਗੁਰੂ ਸਾਹਿਬਾਨਾਂ ਦੇ ਨਾਮ। ਚਾਰ ਸਾਹਿਬਜ਼ਾਦਿਆਂ ਦੇ ਨਾਮ ਬੋਲ ਦਿਓ ਪੁੱਤਰ।
ਸਾਹਿਬਜ਼ਾਦਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅ, ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਹੂੰ। ਬਹੁਤ ਸੋਹਣੀ ਗੱਲ ਆ ਵੀਰੋ, ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਵਜੂਦ ਬਾਰੇ। ਤੇ ਪੁੱਤ, ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਬੋਲ ਦਿਓ। ਭਾਈ ਧਰਮ ਸਿੰਘ ਜੀ।
ਭਾਈ ਧਰਮ ਆਹ, ਭਾਈ ਅਹੋਦਿਆ ਸਿੰਘ ਜੀ, ਭਾਈ
ਭਾਈ ਧਰਮ ਸਿੰਘ ਜੀ,
ਭਾਈ ਮੋ- ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ,
ਭਾਈ ਸਾਹਿਬ ਸਿੰਘ ਜੀ।
ਭਾਈ ਸਾਹਿਬ ਸਿੰਘ ਜੀ।
ਵਿੱਚ ਦੀ ਮਿਸਟੇਕ ਹੋ ਜਾਂਦੀ ਹੈ ਵੀਰੋ, ਬੱਚਾ ਹਲੇ। ਚਲੋ, ਬਹੁਤ ਸੋਹਣੀ ਗੱਲ ਆ, ਏਡਾ ਵੱਡਾ ਉਪਰਾਲਾ ਕੀਤਾ ਹਨਾ। ਪੁੱਤਰ, ਕਵਿਸਰੀ ਸੁਣਾ ਦਿਓ ਮਾਤਾ ਗੁਜਰ ਕੌਰ ਵਾਲੀ, ਉੱਚੀ ਬੋਲ ਕੇ।
ਠੀਕ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ
ਵੀਰੋ, ਇੱਕ ਛੋਟਾ ਜਿਹਾ ਉਪਰਾਲਾ ਸਾਡਾ ਇਹ। ਬਾਕੀ ਤੁਹਾਨੂੰ ਕਿਵੇਂ ਲੱਗਿਆ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ, ਤੇ ਹੌਸਲਾ ਦਿਓ ਬੱਚਿਆਂ ਨੂੰ ਭਰਾਵੋ। ਬਾਕੀ ਜਿੰਨਾ ਕੁ ਅਸੀਂ ਕਰ ਸਕਦੇ ਉਨਾ ਕੁ ਅਸੀਂ ਕਰੀ ਜਾਂਦੇ ਹਾਂ, ਕਿਉਂਕਿ ਜਿੱਦਾਂ ਅਸੀਂ ਸੁਣਦੇ ਆਂਗੇ ਵੀ ਜਿਹੜਾ ਆਉਣ ਵਾਲਾ ਸਮਾਂ ਤਿੰਨ ਸਾਲ ਨੇ, ਪੱਚੀ, ਛੱਬੀ, ਸਤਾਈ, ਇਹ ਭਿਆਨਕ ਹੈ। ਇਸ ਕਰਕੇ ਜੇ ਅਸੀਂ ਅੱਜ ਉਪਰਾਲਾ ਕਰਾਂਗੇ ਤਾਂ ਸਾਡੇ ਬੱਚੇ ਸਾਡੇ ਵਜੂਦ ਨਾਲ ਜੁੜੇ ਰਹਿਣਗੇ। ਬਾਕੀ ਤੁਹਾਨੂੰ ਕਿਵੇਂ ਲੱਗਿਆ ਵੀਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।